ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਏ ਆ ਜੀ ਆਪਾਂ ਨੇ ਆਲੂ ਪਿਆਜ਼ ਦੇ ਬਹੁਤ ਹੀ ਟੇਸਟੀ ਪਕੌੜੇ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਸੋ ਜਿਹੜੀ ਜਿਹੜੀ ਟ੍ਰਿਕ ਨਾਲ ਮੈਂ ਬਣਾਏ ਆ ਜੀ, ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ, ਵੀਡੀਓ ਨਾਲ ਬਣੇ ਰਹੋ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਮੌਸਮ ਹੋ ਰਿਹਾ ਹੁਣ ਅੱਗੇ ਅੱਗੇ ਠੰਡਾ, ਠੀਕ ਹੈ ਜੀ, ਬਰਸਾਤਾਂ ਆ ਰਹੀਆਂ ਏ। ਸੋ ਜੇ ਤੁਸੀਂ ਹਲਵਾਈ ਸਟਾਈਲ ਆਲੂ ਪਿਆਜ਼ ਦੇ ਪਕੌੜੇ ਬਣਾਉਣੇ ਸਿੱਖਣੇ ਆ ਤਾਂ ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਫਿਰ ਆਲੂ ਪਿਆਜ਼ ਦੇ ਪਕੌੜੇ। ਸੋ ਆਜੋ ਫਿਰ ਰੈਸਪੀ ਕਰਦੇ ਆ ਜੀ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਪਕੌੜੇ ਬਣਾਉਣ ਵਾਸਤੇ ਚਾਹੀਦੇ ਆ ਜੀ ਆਪਾਂ ਨੂੰ ਪਿਆਜ਼ ਤੇ ਆਲੂ, ਠੀਕ ਹੈ ਜੀ। ਤੁਸੀਂ ਇਕੱਲੇ ਪਿਆਜ਼ਾਂ ਦੇ ਵੀ ਬਣਾ ਸਕਦੇ ਹੋ, ਪਰ ਜੇ ਵਿੱਚ ਜਿਵੇਂ ਹੁਣ ਮੰਨ ਲਓ ਆਪਾਂ ਨੇ ਚਾਰ ਪਿਆਜ਼ ਦੇ ਲਏ, ਠੀਕ ਹੈ ਜੀ, ਤਾਂ ਉਹਦੇ ਵਿੱਚ ਦੋ ਤੋਂ ਤਿੰਨ ਆਲੂ ਆਪਾਂ ਮੀਡੀਅਮ ਸਾਈਜ਼ ਪਾ ਸਕਦੇ ਹਾਂ। ਆਲੂਆਂ ਨਾਲ, ਠੀਕ ਹੈ ਜੀ, ਬੇਸ ਬਣ ਜਾਂਦੀ ਹੈ ਪਕੌੜਿਆਂ ਦੀ। ਤੇ ਲਓ ਜੀ, ਇਕੱਲੇ ਪਿਆਜ਼ਾਂ ਦੇ ਵੀ ਬਣਾ ਸਕਦੇ ਹੋ। ਪਹਿਲਾਂ ਆਪਾਂ ਪਿਆਜ਼ਾਂ ਨੂੰ ਜਿਹੜੇ, ਠੀਕ ਹੈ ਜੀ, ਇੱਦਾਂ ਲੰਬੇ ਲੰਬੇ ਲੱਛਿਆਂ ਦੇ ਵਿੱਚ ਕੱਟ ਲੈਣੇ ਪਿਆਜ਼ ਆਪਾਂ ਨੇ, ਤੇ ਇੱਦਾਂ ਜਿਹੜੇ ਪਕੌੜੇ ਆ ਬਹੁਤ ਵਧੀਆ ਬਣਦੇ ਆ। ਸੋ ਇਸ ਤਰੀਕੇ ਨਾਲ ਪਿਆਜ਼ਾਂ ਨੂੰ ਜਿਹੜੇ ਆਪਾਂ, ਠੀਕ ਹੈ ਜੀ, ਕੱਟ ਲੂੰਗੇ ਲੰਬੇ ਲੰਬੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਇਦਾਂ ਦੀਆਂ ਸਾਡੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਪਿਆਜ਼ ਆਪਾਂ ਨੇ ਕੱਟ ਲਏ ਆ ਜੀ ਸਾਰੇ, ਤੇ ਇਸ ਤੋਂ ਬਾਅਦ ਕੱਟਾਂਗੇ ਆਪਾਂ ਆਲੂ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਾਂ ਇਹ ਬੋਲ 'ਚ ਇੱਕ 'ਚ, ਠੀਕ ਹੈ ਜੀ, ਕੱਢ ਲੂੰਗੇ ਖੁੱਲੇ ਜਿਹੇ ਭਾਂਡੇ 'ਚ, ਤੇ ਉਸ ਤੋਂ ਬਾਅਦ ਕੱਟੂਗੇ ਆਪਾਂ ਆਲੂ। ਆਲੂ ਆਪਾਂ ਨੇ ਕੱਟਣੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ ਕੱਟਣੇ ਇਹ ਬਰੀਕ ਬਰੀਕ, ਜ਼ਿਆਦਾ ਮੋਟੇ ਨਹੀਂ ਕੱਟਣੇ। ਪਹਿਲਾਂ ਇੱਦਾਂ ਆਪਾਂ ਨੇ ਕੱਟ ਲਾ ਲੈਣੇ ਇਹਦੇ ਵਿੱਚ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਨੇ ਇਹ ਕੱਟ ਦੇਣੇ ਆ ਜੀ। ਆਹ ਲਓ ਜੀ, ਤੇ ਆਲੂ ਆ ਜਿਹੜੇ ਐਨ ਬਰੀਕ ਬਰੀਕ ਕੱਟ ਲਿਓ, ਠੀਕ ਹੈ ਜੀ। ਜੇ ਜ਼ਿਆਦਾ ਮੋਟੇ ਕੱਟੂਗੇ ਪਕੌੜਿਆਂ ਦੇ, ਠੀਕ ਹੈ ਜੀ, ਹੋਰੇ ਤਰ੍ਹਾਂ ਦੇ ਪਕੌੜੇ ਜੇ ਬਣਦੇ ਆ। ਜਿੰਨੇ ਆਲੂਆਂ ਨੂੰ ਬਰੀਕ ਕਰੂੰਗੇ ਨਾ, ਉਨੇ ਪਕੌੜੇ ਜਿਹੜੇ ਆਪਣੇ ਉਹ ਵਧੀਆ ਬਣੂਗੇ।
ਲਓ ਜੀ, ਆਲੂਆਂ ਨੂੰ ਕੱਟ ਲਾਂਗੇ ਸਾਰਿਆਂ ਨੂੰ। ਤੇ ਲਓ ਜੀ, ਆਲੂ ਵੀ ਆਪਣੇ ਕੱਟੇ ਗਏ ਜੀ। ਇਹ ਆਲੂਆਂ ਨੂੰ ਨਿਚੋੜ ਨਿਚੋੜ ਕੇ ਹੁਣ ਆਪਾਂ, ਠੀਕ ਹੈ ਜੀ, ਇਸ ਤਰੀਕੇ ਨਾਲ ਨਿਚੋੜ ਲੂੰਗੇ ਤੇ ਇਹਨਾਂ ਨੂੰ ਵੀ ਪਿਆਜ਼ਾਂ ਦੇ ਵਿੱਚ ਜਿਹੜੇ ਆਪਾਂ ਪਾ ਲੂੰਗੇ। ਤੇ ਲਓ ਜੀ, ਆਲੂਆਂ 'ਚ ਪਾ ਲਾਂਗੇ ਆਪਾਂ ਬੇਸਣ ਥੋੜ੍ਹਾ ਜਿਹਾ, ਤੇ ਬੇਸਣ ਛਾਣ ਜ਼ਰੂਰ ਲਿਓ, ਠੀਕ ਹੈ ਜੀ, ਕਿਉਂਕਿ ਹੁਣ ਬਰਸਾਤ ਆ ਰਹੀ ਹੈ ਅੱਗੇ, ਕਈ ਵਾਰ ਆਪਾਂ ਪਕੌ ਬੇਸਣ ਲਿਆ ਕੇ ਰੱਖ ਲੈਂਦੇ ਹਾਂ ਤੇ ਵਿੱਚ ਆ ਜਿਹੜੀਆਂ, ਠੀਕ ਹੈ ਜੀ, ਸੁੰਡੀਆਂ ਸਾਂਡੀਆਂ ਪੈ ਜਾਂਦੀਆਂ ਜਾਂ ਕੋਈ ਵੀ, ਤੇ ਬੇਸਣ ਜਿਹੜਾ ਉਹ ਛਾਣਨਾ ਜ਼ਰੂਰੀ ਆ। ਬੇਸਣ ਪਾ ਲਾਂਗੇ ਆਪਾਂ ਇਹਦੇ 'ਚ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਮੇਰੇ ਕੋਲ ਸੀਗਾ ਜੀ ਪੌਚ, ਤੇ ਤੁਸੀਂ ਹੋ ਸਕੇ ਤਾਂ ਫਰੈਸ਼ ਕੁੱਟ ਕੇ ਪਾਇਓ, ਉਹ ਨਾਲ ਜ਼ਿਆਦਾ ਵਧੀਆ ਟੇਸਟ ਆਉਂਦਾ ਏ। ਤੇ ਲਓ ਜੀ, ਇੱਕ ਚਮਚ ਆਪਾਂ ਨੇ ਇਹਦੇ 'ਚ ਅਦਰਕ ਲਸਣ ਦਾ ਪੇਸਟ ਪਾ ਲਿਆ। ਤੇ ਲਓ ਜੀ, ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਮਲ ਕੇ, ਤੇ ਹਰੀਆਂ ਮਿਰਚਾਂ ਆਪਣੇ ਟੇਸਟ ਅਕੋਰਡਿੰਗ, ਤੇ ਕੱਟ ਕੇ ਪਾਇਓ, ਠੀਕ ਹੈ ਜੀ, ਪੀਸ ਕੇ ਨਾ ਪਾਇਓ। ਤੇ ਲਓ ਜੀ, ਥੋੜ੍ਹੀ ਜਿਹੀ ਹਲਦੀ, ਉਸ ਤੋਂ ਬਾਅਦ ਨਮਕ ਟੇਸਟ ਅਕੋਰਡਿੰਗ, ਤੇ ਥੋੜ੍ਹਾ ਜਿਹਾ ਜੀਰਾ ਪਾ ਦਾਂਗੇ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਜਾਂ ਲਾਲ ਮਿਰਚ, ਕੋਈ ਵੀ ਪਾ ਲਿਓ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਬੇਸਣ ਇਹਦੇ ਵਿੱਚ ਆਪਾਂ ਹੋਰ, ਕਿਉਂਕਿ ਬੇਸਣ ਦੀ ਕੁਆਂਟੀਟੀ ਆਪਣੇ ਕੋਲ ਥੋੜ੍ਹੀ ਜਿਹੀ ਘੱਟ ਤੀ। ਆ ਲਓ ਜੀ, ਤੇ ਬਾਕੀ ਮਾੜਾ ਮੋਟਾ ਬੇਸਣ ਹੈ, ਦੇਖ ਕੇ ਪਾ ਲਓਗੇ ਜੇ ਲੋੜ ਪੈ ਗਈ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਸਾਰੇ ਨੂੰ ਮਿਕਸ। ਤੇ ਥੋੜ੍ਹਾ ਜਿਹਾ ਪਾ ਦੇਣਾ ਆਪਾਂ ਨੇ ਪਾਣੀ। ਪਾਣੀ ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ, ਕਿਉਂਕਿ ਪਿਆਜ਼ ਤੇ ਆਲੂ ਵੀ ਜਿਹੜੇ ਆ ਉਹ ਪਾਣੀ ਛੱਡਦੇ ਆ। ਜੇ ਆਪਾਂ ਨੇ ਜ਼ਿਆਦਾ ਪਾ ਲਿਆ, ਠੀਕ ਹੈ ਜੀ, ਪਾਣੀ, ਫਿਰ ਆਪਣਾ ਜਿਹੜਾ ਬੈਟਰ ਹੈ ਇਹ ਪਕੌੜਿਆਂ ਦਾ ਹੋ ਜਾਊਗਾ ਜ਼ਿਆਦਾ ਪਤਲਾ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਹੁਣ। ਤੇ ਲਓ ਜੀ, ਬੇਸਣ ਥੋੜ੍ਹਾ ਜਿਹਾ ਘੱਟ ਹੈ ਆਪਣੇ ਕੋਲ, ਬੇਸਣ ਥੋੜ੍ਹਾ ਜਿਹਾ ਹੋਰ ਪਾਵਾਂਗੇ। ਤੇ ਲਓ ਜੀ, ਬੇਸਣ ਆਪਾਂ ਨੇ ਕਰ ਲਿਆ ਐਡ, ਤੇ ਥੋੜ੍ਹਾ ਜਿਹਾ ਲਾਵਾਂਗੇ ਪਾਣੀ ਦਾ ਛਿੱਟਾ ਹੋਰ। ਤੇ ਹੁਣ ਕਰਦੇ ਇਹਨੂੰ ਮਿਕਸ ਚੰਗੀ ਤਰ੍ਹਾਂ। ਆਪਣਾ ਮਟੀਰੀਅਲ ਜਿਹੜਾ ਸਾਰਾ ਮਿਕਸ ਹੋ ਚੁੱਕਿਆ ਜੀ। ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ, ਦੇਖੋ ਇੰਨਾ ਕੁ, ਅੱਧੇ ਚਮਚੇ ਤੋਂ ਵੀ ਘੱਟ ਆਪਾਂ ਬੇਕਿੰਗ ਪਾਊਡਰ, ਤੇ ਇਹਨੂੰ ਵੀ ਜਿਹੜਾ ਮਿਕਸ ਕਰੂੰਗੇ। ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਜੀ ਇਹਦੇ ਵਿੱਚ। ਆ ਲਓ ਜੀ, ਤੇ ਇਹਨੂੰ ਕਰਾਂਗੇ ਹੁਣ ਮਿਕਸ। ਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ ਪਕੌੜਿਆਂ ਦਾ। ਤੇ ਹੁਣ ਇੱਧਰ ਆਪਾਂ ਨੇ ਰੱਖਦੇ ਹਾਂ ਜੀ ਕੜਾਹੀ 'ਚ ਤੇਲ। ਤੇ ਲਓ ਜੀ, ਇੱਧਰ ਕੜਾਹੀ 'ਚ ਰੱਖ ਲਿਆ ਆਪਾਂ ਨੇ ਤੇਲ, ਠੀਕ ਹੈ ਜੀ। ਤੇ ਇਹਨੂੰ ਗਰਮ ਹੋਣ ਦਾਂਗੇ ਚੰਗੀ ਤਰ੍ਹਾਂ। ਜਦੋਂ ਇਹ ਗਰਮ ਹੋ ਗਿਆ, ਫਿਰ ਇਹ 'ਚ ਛੱਡਾਂਗੇ ਆਪਾਂ ਪਕੌੜੇ।
ਤੇ ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਇਸ ਤਰੀਕੇ ਨਾਲ ਛੋਟੇ ਛੋਟੇ ਪਕੌੜੇ ਜਿਹੜੇ ਆਪਾਂ ਛੱਡੂਗੇ, ਜ਼ਿਆਦਾ ਬੜੇ ਬੜੇ ਪਕੌੜੇ ਨਾ ਛੱਡਿਓ। ਜਿਹੜੇ ਆਪਾਂ ਬੜੇ ਬੜੇ ਪਕੌੜੇ ਛੱਡ ਲੈਂਦੇ ਆ, ਠੀਕ ਹੈ ਜੀ, ਉਹ ਵਿੱਚ ਤੇ ਕੱਚੇ ਰਹਿ ਜਾਂਦੇ ਆ। ਸੋ ਆਪਾਂ ਨੇ ਇਸ ਤਰੀਕੇ ਨਾਲ ਬਿਲਕੁਲ ਛੋਟੇ ਛੋਟੇ ਪਕੌੜੇ ਚੱਕਣੇ ਆ, ਠੀਕ ਹੈ ਜੀ, ਤੇ ਇਹਦੇ ਵਿੱਚ ਛੱਡਣੇ ਆ। ਜਿੰਨਾ ਛੋਟਾ ਪਕੌੜਾ ਚੱਕੂਗੇ ਉਨਾ ਅੰਦਰ ਤੋਂ ਵੀ ਵਧੀਆ ਪੱਕਦਾ ਏ ਤੇ ਇੱਕ ਕ੍ਰਿਸਪੀ ਵੀ ਐਨ ਹੁੰਦਾ ਏ, ਤੇ ਇੱਕ ਟਾਈਮ ਥੋੜ੍ਹਾ ਜਿਹਾ ਘੱਟ ਲੱਗਦਾ ਏ ਪੱਕਣ ਨੂੰ। ਜਿੱਡਾ ਬੜਾ ਪਕੌੜਾ ਚੱਕੂਗੇ, ਠੀਕ ਹੈ ਜੀ, ਪਕੌੜੇ ਨੂੰ ਟਾਈਮ ਵੀ ਜ਼ਿਆਦਾ ਲੱਗੂਗਾ। ਇਸ ਕਰਕੇ ਆਪਾਂ ਨੇ ਛੋਟੇ ਛੋਟੇ ਪਕੌੜੇ ਛੱਡਣੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਤੇਲ ਆ ਜਿਹੜਾ ਜ਼ਿਆਦਾ ਤੇਜ਼ ਵੀ ਨਹੀਂ ਹੋਣਾ ਚਾਹੀਦਾ, ਮੰਨ ਲਓ ਜ਼ਿਆਦਾ ਤੱਤਾ ਵੀ ਨਹੀਂ ਹੋਣਾ ਚਾਹੀਦਾ, ਫਿਰ ਪਕੌੜੇ ਜਿਹੜੇ ਕਾਲੇ ਹੋ ਜੂਗੇ ਇੱਕਦਮ। ਤੇ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ, ਜੇ ਠੰਡਾ ਹੋਇਆ ਤਾਂ ਇਹਦੇ ਵਿੱਚ ਤੇਲ ਭਰ ਜਾਊਗਾ। ਤੁਸੀਂ ਇਹਨਾਂ ਨੂੰ ਚਾਹੇ ਸਰ੍ਹੋਂ ਦੇ ਤੇਲ 'ਚ ਬਣਾ ਲਿਓ, ਠੀਕ ਹੈ ਜੀ, ਚਾਹੇ ਰਿਫਾਇੰਡ 'ਚ ਬਣਾ ਲਿਓ, ਉਹ ਤੁਹਾਡੀ ਆਪਣੀ ਚੁਆਇਸ ਆ। ਵੈਸੇ ਸਰ੍ਹੋਂ ਦੇ ਤੇਲ 'ਚ ਬਣਾਉਂਗੇ ਤਾਂ ਬੈਟਰ ਰਹੋਗੇ। ਲਓ ਜੀ, ਇੱਦਾਂ ਪਕੌੜੇ ਛੱਡ ਲਵਾਂਗੇ ਆਪਾਂ ਇਹਦੇ 'ਚ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ ਜੀ ਥੋੜ੍ਹੀ ਦੇਰ ਬਾਅਦ। ਜੇ ਆਪਾਂ ਨੇ ਨਾਲ ਦੀ ਨਾਲ ਹਿਲਾਤੇ ਇਹ, ਠੀਕ ਹੈ ਜੀ, ਪਕੌੜੇ ਆਪਣੇ ਟੁੱਟ ਜੂਗੇ ਤੇ ਨਾਲੇ ਤੇਲ ਹੋ ਜਾਊਗਾ ਗੰਦਾ। ਇਸ ਕਰਕੇ ਇੱਕ ਦੋ ਮਿੰਟ ਇਹ ਛੇੜਨੇ ਨਹੀਂ ਹੈਗੇ, ਤੇ ਉਸ ਤੋਂ ਬਾਅਦ ਹਿਲਾਉਣੇ ਆ, ਫਿਰ ਇਹਨਾਂ ਦੀ ਮਾਰਨੀ ਆ ਪਲਟੀ। ਤੇ ਥੋੜ੍ਹੀ ਦੇਰ ਬਾਅਦ ਫਿਰ ਪਕੌੜੇ ਆਪਾਂ ਨੇ ਇਹ ਹਿਲਾਉਣੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਆ ਲਓ ਜੀ, ਤੇ ਪਲਟੀ ਇਹਨਾਂ ਦੀ ਮਾਰੀ ਜਾਣੀ ਹੈ ਸਾਰੇ ਪਾਸੇ ਤੇ। ਤੋ ਜੇ ਇਸ ਤਰੀਕੇ ਨਾਲ ਬਣਾਉਂਗੇ, ਠੀਕ ਹੈ ਜੀ, ਆਲੂ ਪਿਆਜ਼ ਦੇ ਪਕੌੜੇ ਜਿਹੜੇ ਬਹੁਤ ਹੀ ਵਧੀਆ ਬਣਦੇ ਆ ਹਲਵਾਈ ਸਟਾਈਲ। ਤੇ ਲਓ ਜੀ, ਇਹਨਾਂ ਨੂੰ ਪਕਾ ਲੈਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਜਦੋਂ ਪੱਕ ਕੇ ਫਿਰ ਦਿਖਾਉਂਦੇ ਆ, ਠੀਕ ਹੈ ਜੀ, ਕਿੱਦਾਂ ਦੇ ਇਹ ਬਣੇ ਆ। ਤੇ ਲਓ ਜੀ, ਪਕੌੜੇ ਆਪਣੇ ਰੈਡੀ ਆ ਜੀ। ਸੋ ਇੰਨੇ ਕੁ ਕ੍ਰਿਸਪੀ ਆਪਾਂ ਨੇ ਇਹ ਕਰਨੇ ਆ, ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੈ ਜੀ। ਤੇ ਲਓ ਜੀ, ਹੁਣ ਕੱਢਦੇ ਇਹਨੂੰ ਪਲੇਟ 'ਚ। ਤੇ ਲਓ ਜੀ, ਪਕੌੜੇ ਬਣ ਕੇ ਆਪਣੇ ਰੈਡੀ ਹੈ ਜੀ। ਆ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਉੱਪਰ ਚਾਟ ਮਸਾਲਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਆਲੂ ਪਿਆਜ਼ ਦੇ ਪਕੌੜੇ, ਠੀਕ ਹੈ ਜੀ। ਤੇ ਕਿਸੇ ਵੀ ਸੌਸ ਨਾਲ ਇਹਨੂੰ ਤੁਸੀਂ ਸਰਵ ਕਰ ਸਕਦੇ ਹੋ। ਲਓ ਜੀ, ਪਕੌੜੇ ਬਣ ਕੇ ਆਪਣੇ ਰੈਡੀ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।